ਕੁਝ ਕਾਲ ਸਹਾਗ ਕਰਾਈ ਮਾਹੀ ਗੁਰਜੀ ਕੀ ਪਤੇ ਬਸੰਤ ਮਹੱਲਾ ਪੰਜਵਾ ਜੀ ਆਪਰਾਣ ਤੂੰ ਮ ਪਿੰਡ ਦੀਨ ਹਾਂ ਤੂੰ ਮ ਪਿੰਡ ਦੀਨ ਦੱ ਹਾਂ ਪਿੰਡ ਦੀਨ ਦਦੇ ਦੇ ਹਲੰਤ ਨਹੀਂ ਲਾਉਣਾ ਨੰਨੇ ਦੇ ਲਾਉਣਾ ਦੀਨ ਮੁਗਦ ਸੁੰਦਰ ਧਾਰ ਜੋਤ ਕੀਨ ਸਭ ਜਾਚਕ ਪ੍ਰਭ ਤੁਮ ਦਿਆਲ ਨਾਮ ਜਪਤ ਹੋਵਤ ਨਿਹਾਲ ਮੇਰੇ ਪ੍ਰੀਤਮ ਕਾਰਨ ਕਰਨ ਜੋਗ ਹੋ ਪਾਵ ਤੂਮ ਤੇ ਸਗਲ ਥੋਕ ਹੋ ਪਾਵ ਤੂਮ ਤੇ ਸਗਲ ਥੂ ਥੋਕ ਪਾਵ ਹਾਂਜੀ ਬਿਸਰਾਮ ਰਹਾਉ ਨਾਮ ਜਪਤ ਹੋਵਤ ਉਧਾਰ ਨਾਮ ਜਪਤ ਸੋਖ ਸਹਿਜ ਸਾਰ ਨਾਮ ਜਪਤ ਪਾਤ ਸੋਭਾ ਹੋਏ ਨਾਮ ਜਪਤ ਵਿਗਣ ਨਾਹੀ ਕੋਏ ਜਾ ਕਾਰਣ ਇਹ ਦੁਲਬ ਦੇਹ ਸੋ ਬੋਲ ਮੇਰੇ ਪ੍ਰਭੂ ਦੇਹ ਸਾਧ ਸੰਗਤ ਮੈਂ ਇਹੋ ਬਿਸਰਾਮ ਸਦਾ ਰਿਦੈ ਜਪੀ ਪ੍ਰਾਪਤਿ ਤੇਰੋ ਨਾਮ ਤੁਜ ਬਿਨ ਦੂਜਾ ਕੋਈ 나ਹੀ ਸਭ ਤੇਰੋ ਖੇਲ ਤੁਜ ਮਾਹੀ ਸਮਾਹੀ ਸਭ ਤੇਰਾ ਖੇਲ ਇਥੇ ਵਿਸਰਾਮ ਲਾਉਣਾ ਹੈ ਤੁਜ ਮਾਹੀ ਸਮਾਹੀ ਇਹ ਮਾਹੀ ਪਾਠ ਹੈ ਇਥੇ ਪੁੱਤੀਆਂ ਚ ਮਹਿ ਛਪਿਆ ਹੋਇਆ ਸੀ ਮਹਿ ਛਪਿਆ ਜੀ ਮਾਹੀ ਪਾਠ ਸੁੱਧ ਪਾਠ ਹੈ ਮੰਮੀ ਕੰਨਾ ਹਾਹੀ ਸਿਆਰੀ ਜੋ ਭਾਵੈ ਜੋ ਰਾਖਲੇ ਸੁਖ ਨਾਨਕ ਪੂਰਾ ਗੁਰ ਮਿਲੇ ਬਸੰਤ ਮਹੱਲਾ ਪੰਜਵਾ ਪ੍ਰਭ ਪ੍ਰੀਤਮ ਮੇਰਾ ਸੰਗ ਰਾਏ ਜਿਸਹ ਦੇਖ ਹੋ ਜੀਵਾ ਮਾਏ ਜਾ ਕੈ ਸਿਮਰਨ ਦੁਖ ਨ ਹੋਏ ਕਰ ਦਇਆ ਮਿਲਾਵ ਕਰ ਦਇਆ ਕਰ ਦਇਆ ਮਿਲਾਵ ਤਿਸਹ ਮੂਹ ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ ਜੀਉ ਪ੍ਰਾਨ ਜੀਉ ਪ੍ਰਾਨ ਜੀਉ ਪ੍ਰਾਨ ਸਭ ਤੇਰੋ ਤਨ ਰਹਾਉ ਜਾ ਕਉ ਖੋਜੈ ਸੁਰ ਨਰ ਦੇਵ ਮੂਨ ਜਨ ਸੇਖ ਨ ਲਹ ਹੈ ਪੀਵ ਜਾਕੀ ਗਾਤ ਮਿਤ ਕਹੀ ਨ ਜਾਏ ਘਾਟ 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 ਰਹਿ ਅਸਮਾਈ ਘਾਟ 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 ਇਥੇ ਵਿਸਰਾਮ ਲਾਉਣਾ ਹੈ ਰਹਿ ਅਸਮਾਈ ਜਾ ਕੇ ਭਗਤ ਆਨੰਦ ਮੈਂ ਇਹ ਆਨੰਦ ਮੈਂ ਸੰਬੰਧਕ ਪਾਠ ਹੈ ਇਸ ਨੂੰ ਮੈਂ ਬੋਲਣਾ ਹੈ ਮੈਂ ਨਹੀਂ ਕਹਿਣਾ ਹੈ ਜਾ ਕੇ ਭਗਤ ਕਉ ਨਾਹੀ ਖੈ ਜਾ ਕੇ ਭਗਤ ਕਉ ਨਾਹੀ ਭੈ ਜਾ ਕੇ ਭਗਤ ਕਉ ਸਦਾ ਜੈ ਕੌਣ ਉਪਮਾ ਤੇਰੀ ਕਹੀ ਜਾਏ ਸੁਖ ਦਾਤਾ ਪ੍ਰਭ ਸੁਖ ਦਾਤਾ ਪ੍ਰਭ ਰਹੇ ਉਸ ਮਾਏ ਨਾਨਕ ਜਾਚੈ ਏਕ ਦਾਨ ਕਰ ਕਿਰਪਾ ਵੋਹ ਦੇਹੋ ਨਾਮ ਬਸੰਤ ਮਹੱਲਾ ਪੰਜਵਾਂ ਮੇਲ ਪਾਣੀ ਜਿਉ ਹਰੇ ਬੂਟ ਸਾਧ ਸੰਗਤ ਤਿਉ ਹੋਮੈ ਛੂਟ ਜੈਸੀ ਦਾਸੀ ਧੀਰ ਮੀਰ ਤੈਸੇ ਉਧਾਰਨ ਗੁਰਹ ਪੀਰ ਤੁਮ ਦਾਤੇ ਪ੍ਰਵ ਦੇਨ ਹਾਰ ਨਿਮਖ ਨਿਮਖ ਤਿਸ ਨਮਸਕਾਰ ਰਹਾਉ ਜਿਸਹ ਪ੍ਰਾਪਤ ਸਾਧ ਸੰਗ ਤਿਸ ਜਨ ਲਾਗਾ ਪਾਰ ਬ੍ਰਹਮ ਰੰਗ ਤੇ ਬੰਧਨ ਤੇ ਭਏ ਮੁਕਤ ਭਗਤ ਅਰਾਧਾ ਹੈ ਜੋਗ ਜੁਗਤ ਨੇਤਰ ਸੰਤੋਖੇ ਦਰਸਪੇਖ ਰਸਨਾ ਗਾਏ ਗੁਣ ਅਨੇਕ ਤ੍ਰਿਸ਼ਨਾ ਬੂਜੀ ਗੋਰ ਪ੍ਰਸਾਦ ਤ੍ਰਿਸ਼ਨਾ ਬੂਜੀ ਇਹ ਪੋਲਾ ਬੋਲਣਾ ਬੂਜੀ ਨਹੀਂ ਕਹਿਣਾ ਕਸ ਕੇ ਤ੍ਰਿਸ਼ਨਾ ਬੂਜੀ ਗੋਰ ਪ੍ਰਸਾਦ ਤ੍ਰਿਸ਼ਨਾ ਬੂਜੀ ਗੋਰ ਪ੍ਰਸਾਦ ਮਨ ਆਗਾਨਾ ਹਰ ਰਸ ਹੈ ਸਵਾਦ ਸੇਵ ਕਲਾਗੋ ਚਰਨ ਸੇਵ ਆਦ ਪੁਰਖ ਅਪਰੰਪਰ ਦੇਵ ਸਗਲ ਉਧਾਰਨ ਤੇਰੋ ਨਾਮ ਨਾਨਕ ਪਾਇਓ ਨਾਨਕ ਪਾਇਓ ਨਾਨਕ ਪਾਇਓ ਇਹੋ ਨਿਧਾਨ ਬਸੰਤ ਮਹੱਲਾ ਪੰਜਵਾ ਤੁਮ ਵੱਡ ਦਾਤੀ ਦੇ ਰਹੇ ਜੀਵ ਪ੍ਰਾਨ ਮਹਿ ਰਵ ਰਹੇ ਦੀਨੇ ਸਗਲੇ ਭੋਜਨ ਖਾਨ ਮੋਹ ਨਿਰਗੁਣ ਇੱਕ ਗੁਣ ਨ ਜਾਣ ਕਛੂ ਨਾ ਜਾਣੋ ਤੇਰੀ ਸਾਰ ਤੂ ਕਰ ਗਾਤ ਮੇਰੀ ਪ੍ਰਭ ਦਯਾਰ ਰਹਾਉ ਜਾਪ ਨਾ ਤਾਪ ਨਾ ਕਰਮ ਕੀਤ ਆਵੈ ਨਾਹੀ ਕਛੂ ਰੀਤ ਮਨ ਮਹਿ ਰੱਖੋ ਆਸ ਏਕ ਨਾਮ ਤੇਰੇ ਕੀ ਤਰੋ ਤੀਕ सर्वकला प्रभ तुम प्रवीण अंत न पावेह जलह मीना अगम अगम उच्चते ऊच हम थोरे तुम बहुत मूच जेन तू त्याया से गने जेन तू पाया से धनी ਜਿਨ ਤੂ ਸੇਵਿਆ ਸੁਖੀ ਸੇ ਸੰਤ ਸਰਣ ਨਾਨਕ ਪਰੇ ਬਸੰਤ ਮਹੱਲਾ ਪੰਜਵਾ ਤੇਸ ਤੂ ਸੇਵ ਜਿਨ ਤੂ ਕੀਆ ਤੇਸ ਤੂ ਸੇਵ ਜਿਨ ਤੂ ਕੀਆ ਤਿਸ ਤੂ ਜਿੰਤੂ ਨਹੀਂ ਕਹਿਣਾ ਤੇਸ ਆਰਾਧ ਜਿਨ ਜੀਉ ਦਿਆ ਤੇਸ ਕਾ ਚੱਕਰ ਹੋਹਿ ਫਿਰ ਦਾਨ ਨ ਲਾਗੈ ਫਿਰ ਦਾਨ ਨ ਲਾਗੈ ਤੇਸ ਕੀ ਕਰ ਪੂਤਦਾਰੀ ਫਿਰ ਦੂਖ ਨ ਲਾਗੈ ਏਵਡ ਭਾਗ ਹੋਹਿ ਜਿਸ ਪ੍ਰਾਣੀ ਸੋ ਪਾਏ ਇਹ ਉਪਾਦ ਨਿਰਵਾਣੀ ਰਹਾਉ ਦੂਜੀ ਸੇਵਾ ਜੀਵਨ ਵਿਰਥਾ ਕਛੂ ਨ ਹੋਈ ਹੈ ਪੂਰਨ ਅਰਥਾ ਮਾਨਸ ਸੇਵਾ ਖਰੀ ਦੁਹੇਲੀ ਖਰੀ ਦੁਹੇਲੀ ਖਰੀ ਦੁਹੇਲੀ ਦੁਹੇਲੀ ਔਂਕੜ ਲਾ ਕੇ ਮਾਨਸ ਸੇਵਾ ਖਰੀ ਦੁਹੇਲੀ ਸਾਧ ਕੀ ਸੇਵਾ ਸਦਾ ਸੁਹੇਲੀ ਜੇ ਲੋੜ ਸਦਾ ਸੁਖ ਭਾਈ ਸਾਧੂ ਸੰਗਤ ਗੁਰਹਿ ਬਤਾਈ ਉਹਾ ਜਪੀਐ ਕੇਵਲ ਨਾਮ ਸਾਧੂ ਸੰਗਤ ਪਾਰ ਗ੍ਰਾਮ ਸਗਲ ਤਤਮਹਿ ਤਤ ਗਿਆਨ ਸਰਬ ਧਿਆਨ ਮਹਿ ਏਕ ਧਿਆਨ ਹਰ ਕੀਰਤਨ ਮਹਿ ਊਤਮ ਤੁਣਾ ਨਾਨਕ ਗੁਰ ਮਿਲ ਗਾਇ ਗੁਣਾ ਬਸੰਤ ਮਹੱਲਾ ਪੰਜਵਾ ਜਿਸ ਬੋਲਤ ਮੁਖ ਪਵਿੱਤ ਹੋਏ ਜਿਸ ਸਿਮਰਤ ਨਿਰਮਲ ਹੈ ਸੋਏ ਜਿਸ ਅਰਾਧੇ ਜਮ ਕਿਸ਼ਨਾ ਕਹੈ ਜਿਸ ਕੀ ਸੇਵਾ ਸਭ ਕੇ ਸੁਲਹਿ ਰਾਮ ਰਾਮ ਬੋਲ ਰਾਮ ਰਾਮ ਜੀ ਰਾਮ ਰਾਮ ਬੋਲ ਇਥੇ ਵਿਸਰਾਮ ਹੈ ਰਾਮ ਰਾਮ ਤਿਆਗੋ ਮਨ ਕੇ ਸਗਲ ਕਾਮ ਰਹਾਉ ਤਿਆਗੋ ਪਤੀ ਵਿਸਰਾਮ ਹੈ ਜਿਸ ਕੇ ਧਾਰੇ ਧਰਨ ਆਕਾਸ ਘਾਟ ਘਾਟ ਜਿਸ ਕਾ ਹੈ ਪ੍ਰਗਾਸ ਘਾਟ ਘਾਟ ਤੇ ਲਾ ਦੋ ਘਾਟ ਘਾਟ ਜਿਸ ਕਾ ਹੈ ਪ੍ਰਗਾਸ ਗਾਟ ਘਾਟ ਜਿਸ ਕਾ ਹੈ ਪ੍ਰਗਾਸ ਜਿਸ ਸਿਮਰਤ ਪਤਿਤ ਪੁਨੀਤ ਹੋਏ ਜਿਸ ਸਿਮਰਤ ਇਥੇ ਵਿਸਰਾਮ ਲਾਉਣਾ ਹੈ ਪਤਿਤ ਇਥੇ ਯਮਕ ਲਾ ਕੇ ਬੂਲਣਾ ਹੈ ਪਤਿਤ ਪੁਨੀਤ ਹੋਏ ਅੰਤ ਕਾਲ ਫਿਰ ਫਿਰ ਨਾ ਰੋਏ ਸਗਲ ਧਰਮ ਮਹਿ ਊਤਮ ਧਰਮ ਕਰਮ ਕਰਤੂਤ ਕੈ ਉਪਰ ਕਰਮ ਜਿਸ ਕਉ ਚਾਹੈ ਸੁਰ ਨਰ ਦੇਵ ਸੰਤ ਸਭਾ ਕੀ ਲਗਹੁ ਸੇਵ ਆਦ ਪੁਰਖ ਜਿਸ ਕੀ ਆਦਾਨ ਤਿਸ ਕਉ ਮਿਲਿਆ ਹਰ ਨਿਦਾਨ ਤਿਸ ਕੀ ਗਾਤ ਮਿਤ ਕਹੀ ਨਾ ਜਾਏ ਨਾਨਕ ਜਨ ਹਰ ਹਰ ਧਿਆਏ ਨਾਨਕ ਪਾਤਿ ਵਿਸਰਾਮ ਲਾਦਾ ਨਾਨਕ ਜਨ ਹਰ ਹਰ ਧਿਆਏ ਬਸੰਤ ਮਹੱਲਾ ਪੰਜਵਾ ਮਾਨਤਾਨ ਭੀਤਰ ਲਾਗੀ ਪਿਆਸ ਗੁਰ ਦਇਆਲ ਪੂਰੀ ਮੇਰੀ ਆਸ ਕੇਲ ਵਿਖ ਕਾਟੇ ਸਾਧ ਸੰਗ ਨਾਮ ਜਪਿਓ ਹਰ ਨਾਮ ਰੰਗ ਗੁਰ ਪ੍ਰਸਾਦ ਬਸੰਤ ਬਨਾ ਚਰਨ ਕਮਲ ਹਿਰਦੈ ਔਰ ਧਾਰੇ ਸਦਾ ਸਦਾ ਹਰ ਜਸ ਸੁਨਾ ਰਹਾਉ ਸਮਰਾਤ ਸੁਆਮੀ ਕਾਰਨ ਕਰਨ ਮੋਹ ਅਨਾਸ ਪ੍ਰਭ ਤੇਰੀ ਸਰਨ ਜੀਯ ਜੰਤ ਤੇਰੇ ਆਧਾਰ ਕਰ ਕਿਰਪਾ ਪ੍ਰਭ ਲੇਹ ਨਿਸਤਾਰ ਕਰ ਕਿਰਪਾ ਇਥੇ ਵਿਸਰਾਮ ਲੂਣਾ ਪ੍ਰਭ ਲੇਹ ਨਿਸਤਾਰ ਭਾਵ ਖੰਡਨ ਦੁਖ ਨਾਸ ਦੇਵ ਸੂਰ ਨਾਰ ਮੋਨ ਜਨ ਤਾ ਕੀ ਸੇਵ ਤਰਨ ਆਕਾਸ ਜਾ ਕੀ ਕਲਾ ਮਾਹੇ ਤੇਰਾ ਦਿਆ ਸਭ ਜੰਤ ਖਾਹ ਅੰਤਰ ਜਾਮੀ ਪ੍ਰਭ ਦਿਆਲ ਆਪਣੇ ਦਾਸ ਕਾ ਨਦਰ ਨਿਹਾਲ ਕਰ ਕਿਰਪਾ ਮੋਹ ਦੇਹ ਦਾਨ Jap ਜੀਵੈ ਨਾਨਕ ਤੇਰੋ ਨਾਮ Jap ਜੀਵੈ ਨਾਨਕ ਤੇਰਾ ਨਾਮ ਸਿਰ ਸਹਜ ਪਾਠੀ ਸੇਵਾ ਸਿਰ ਸਹਜ ਪਾਠ ਸੇਵਾ